ਮੈਡਮ, ਅੱਜ ਫੁੱਟਬਾਲ ਗਰਾਊਂਡ ਵਿੱਚ ਤੁਸੀਂ ਪਹੁੰਚੇ ਆ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਭ ਨੂੰ। ਅੱਜ ਸਾਨੂੰ ਇਨਵਾਈਟ ਕੀਤਾ ਗਿਆ ਹੈ, ਇੱਥੇ ਫੁੱਟਬਾਲ ਦਾ ਟੂਰਨਾਮੈਂਟ ਚੱਲ ਰਿਹਾ ਪਿੰਡ ਬਜਵਾੜੇ ਤੋਂ, ਸਰਪੰਚ ਸਾਹਿਬ ਨੇ ਸਾਨੂੰ ਇਨਵਾਈਟ ਕੀਤਾ ਹੈ ਤੇ ਅਸੀਂ ਬਹੁਤ ਹੀ ਜ਼ਿਆਦਾ ਇਸ ਚੀਜ਼ ਨੂੰ, ਮੈਂ ਸਭ ਨੂੰ ਸੰਦੇਸ਼ ਵੀ ਦੇਣਾ ਚਾਹੁੰਦੀ ਹਾਂ ਕਿ ਇਦਾਂ ਦੇ ਫੁੱਟਬਾਲ ਟੂਰਨਾਮੈਂਟ ਸਾਰੇ ਹੀ ਸਰਪੰਚਸ ਆਪਣੇ ਏਰੀਆ ਦੇ ਵਿੱਚ ਕਰਵਾਉਣ, ਕਿਉਂਕਿ ਇਦਾਂ ਦੇ ਵਿੱਚ ਇਹ ਇਦਾਂ ਦੇ ਖੇਡ ਮਾਹੌਲ ਅਗਰ ਆਪਾਂ ਬੱਚਿਆਂ ਨੂੰ ਦਵਾਂਗੇ ਤਾਂ ਇੱਕ ਉਹਨਾਂ ਦੀ ਹੈਲਦੀ ਗਰੋਥ ਵੀ ਹੈ, ਉਹਨਾਂ ਦੀ ਹੈਲਥ ਦੇ ਲਈ ਵੀ ਬੈਨੀਫਿਟਸ ਹੈ, ਪਲੱਸ ਬੱਚੇ ਤੰਦਰੁਸਤੀ ਵੱਲ ਜਾਣਗੇ ਤੇ ਗੰਦੀਆਂ ਆਦਤਾਂ ਤੋਂ ਬਚਣਗੇ, ਸਪੈਸ਼ਲੀ ਡਰੱਗਸ। ਤਾਂ ਆਪਾਂ ਸਾਰੇ ਅੱਜ ਪੰਜਾਬ ਸਰਕਾਰ ਪੂਰੀ ਯੁੱਧ ਨਸ਼ਿਆਂ ਵਿਰੁੱਧ ਆਪਣੀ ਚੱਲ ਰਹੀ ਹੈ, ਉਹਦੀ ਹੀ ਮੁਹਿੰਮ ਦੇ ਵਿੱਚ ਇਹ ਵੀ ਇੱਕ ਬਹੁਤ ਵੱਡਾ ਉਪਰਾਲਾ ਹੈ। ਔਰ ਮੈਨੂੰ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਪਿਛਲੇ 15 ਸਾਲਾਂ ਤੋਂ ਇਹ ਟੂਰਨਾਮੈਂਟਸ ਕਰਵਾਉਂਦੇ ਆ ਰਹੇ ਹੈ, ਜੋ ਕਿ ਇੱਕ ਬਹੁਤ ਹੀ ਜ਼ਿਆਦਾ ਵੱਡੀ ਗੱਲ ਹੈ। ਤਾਂ ਮੈਂ ਸਾਬਕਾ ਸਰਪੰਚ ਸਾਹਿਬ ਨੂੰ ਇਹ ਕਹਿ ਰਹੀ ਹਾਂ ਕਿ ਇਦਾਂ ਦੇ ਤੁਸੀਂ ਸੰਦੇਸ਼ ਆਪਣੀ ਇਸ ਚੈਨਲ ਦੇ ਥਰੂ ਵੀ ਕਿ ਬਾਕੀ ਸਰਪੰਚਸ ਵੀ ਇਹੀ ਚੀਜ਼ਾਂ ਨੂੰ ਫੋਲੋ ਕਰਨ ਤੇ ਬੱਚਿਆਂ ਨੂੰ ਉਤਸ਼ਾਹਿਤ। ਹੁਣ ਇੱਥੇ ਛੋਟੇ ਛੋਟੇ ਬੱਚੇ ਇਹਨਾਂ ਨੂੰ ਦੇਖਦੇ ਆ, ਤਾਂ ਇਹ ਸਾਰੇ ਹੀ ਬੱਚੇ ਜਿਹੜੇ ਪਾਰਟਿਸਿਪੇਟ ਕਰ ਰਹੇ, ਇੱਕ ਰੋਲ ਮਾਡਲਸ ਹੈ ਇਹਨਾਂ ਬੱਚਿਆਂ ਦੇ ਲਈ।
ਮੈਡਮ, ਬੱਚਿਆਂ 'ਚ ਅੱਜ ਕੱਲ੍ਹ ਜਿਹੜਾ ਮੋਬਾਈਲ ਕਲਚਰ ਜਿਹੜਾ ਵੱਧਦਾ ਜਾ ਰਿਹਾ, ਇਹਦੇ ਵਾਸਤੇ ਤੁਸੀਂ ਕੀ ਬੱਚਿਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਤੇ ਖਾਸ ਕਰ ਪੇਰੈਂਟਸ ਨੂੰ ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਜੀ, ਬੱਚਿਆਂ ਦੀ ਮੋਬਾਈਲ ਦੀ ਵਰਤੋਂ ਤਾਂ ਹੈ ਕਿਉਂਕਿ ਆਪਾਂ ਉਹਨਾਂ ਨੂੰ ਆਪਣਾ ਟਾਈਮ ਨਹੀਂ ਦੇ ਪਾਉਂਦੇ, ਤਾਂ ਪੇਰੈਂਟਸ ਦੇ ਰੋਲ ਸਭ ਤੋਂ ਇੰਪੋਰਟੈਂਟ ਹੈ। ਬੱਚੇ ਮੋਬਾਈਲ ਵੱਲ ਤਦੇ ਹੀ ਜਾਂਦੇ ਹੈ ਜਦੋਂ ਉਹਨਾਂ ਨੂੰ ਖੇਡਾਂ ਦੀ ਫੈਸਿਲਿਟੀ ਨਹੀਂ ਮਿਲਦੀ ਜਾਂ ਪੇਰੈਂਟਸ ਉਹਨਾਂ ਨੂੰ ਟਾਈਮ ਨਹੀਂ ਦਿੰਦੇ। ਸਭ ਤੋਂ ਇੰਪੋਰਟੈਂਟ, ਅਗਰ ਇਹ ਕੰਪਲੇਨ ਕਰਨਾ ਕਿ ਮੇਰਾ ਬੱਚਾ ਤਾਂ 24 ਘੰਟੇ ਮੋਬਾਈਲਾਂ 'ਚ ਲੱਗਿਆ ਰਹਿੰਦਾ ਹੈ, ਇਹ ਗਲਤ ਹੈ। ਪੇਰੈਂਟਸ ਆਪਣੇ ਬੱਚੇ ਨੂੰ ਜੇ ਉਹਦੇ ਨਾਲ, ਬੱਚੇ ਨੂੰ ਕਿਹਾ ਜਾਂਦਾ ਹੈ ਕਿ ਬੱਚੇ ਨੂੰ ਪਾਲਣਾ ਹੈ ਤਾਂ ਤੁਹਾਨੂੰ ਆਪ ਬੱਚਾ ਬਣਨਾ ਪਊਗਾ, ਤਾਂ ਜੋ ਬੱਚਾ ਇੱਕ ਭਾਲਦਾ ਹੈ ਉਹ ਹੈ ਖੇਡ ਦਾ ਮਾਹੌਲ, ਇੱਕ ਚੰਗਾ ਵਾਤਾਵਰਨ। ਜੇ ਉਹ ਤੁਸੀਂ ਨਹੀਂ ਦੇ ਰਹੇ ਆਪਣੇ ਬੱਚਿਆਂ ਨੂੰ ਤਾਂ ਇਹਦਾ ਮਤਲਬ ਤੁਸੀਂ ਬਹੁਤ ਉਹਨਾਂ ਨੂੰ ਇੱਕ ਨਰਕ ਵੱਲ ਹੀ ਤੋਰਿਆ ਹੋਇਆ ਹੈ। ਤਾਂ ਇਸ 'ਚ ਸਾਰੇ ਪੇਰੈਂਟਸ ਨੂੰ ਮੈਂ ਇਹ ਰਿਕੁਐਸਟ ਕਰਦੀ ਹਾਂ ਕਿ ਆਪਣੇ ਇਲਾਕੇ ਦੇ ਵਿੱਚ ਆਪਣੇ ਬੱਚਿਆਂ ਨੂੰ ਚੰਗੀ ਐਟਮੋਸਫੇਅਰ ਦਿਓ, ਉਹਨਾਂ ਨਾਲ ਖੇਡੋ, ਉਹਨਾਂ ਨਾਲ ਸਮਝੋ, ਉਹਨਾਂ ਨੂੰ ਹੋਰ ਐਕਟੀਵਿਟੀਜ਼ 'ਚ ਪਾਓ। ਤੇ ਆਪਾਂ ਜਿਹੜੀ ਹੁਣ ਆਪਣੀ ਵਾਰ ਅਗੇਂਸਟ ਡਰੱਗਸ ਵੀ ਚੱਲ ਰਹੀ ਹੈ, ਉਸ 'ਚ ਵੀ ਇਹਦਾ ਇੱਕ ਬਹੁਤ ਵਧੀਆ ਯੋਗਦਾਨ ਰਹੂਗਾ।
ਅਖੀਰ ਵਿੱਚ ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੁੰਦੇ ਜੀ?
ਨੌਜਵਾਨ ਪੀੜ੍ਹੀ ਸਾਡੀ ਪੰਜਾਬ ਦੀ ਹੈ। ਪਹਿਲੀ ਤਾਂ ਗੱਲ ਹੈ ਕਿ ਸਾਡੀ ਪੰਜਾਬ ਜੋ ਹੈ ਉਹ ਨੌਜਵਾਨੀ ਉੱਤੇ ਆਪਣੀ ਯੂਥ ਆਲਵੇਜ਼ ਆਪਣੀ ਪਾਵਰ ਰਹੀ ਹੈ, ਬਟ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਹੀ ਸਾਡਾ ਸੁਨਹਿਰਾ ਭਵਿੱਖ ਹੋ। ਜੋ ਆਪਾਂ ਪੰਜਾਬ ਸੁਨਹਿਰਾ ਬਣਾਉਣਾ ਚਾਹੁੰਦੇ ਹਾਂ, ਇੱਕ ਪੰਜਾਬ ਇੱਕ ਸੋਨੇ ਦੀ ਚਿੜੀ ਜੋ ਆਪਾਂ ਕਹਿੰਦੇ ਸੀ, ਅਗਰ ਆਪਾਂ ਉਹ ਤਾਂ ਹੀ ਬਣਾਵਾਂਗੇ ਜੇ ਤੁਸੀਂ ਆਪਣੇ ਵਿਲਿੰਗਲੀ ਔਰ ਰਿਸਪੌਂਸਿਬਲੀ ਐਕਟ ਕਰੋਗੇ। ਤੁਹਾਡਾ ਰੋਲ ਸਭ ਤੋਂ ਇੰਪੋਰਟੈਂਟ ਹੈ। ਤੁਸੀਂ ਆਓ, ਵੱਧ ਚੜ੍ਹ ਕੇ ਯੋਗਦਾਨ ਦਿਓ, ਚੰਗੇ ਆਫੀਸਰਸ ਬਣੋ, ਚੰਗੇ ਪੋਸਟਾਂ ਤੇ ਜਾਓ, ਡਾਕਟਰਸ ਬਣੋ, ਚੰਗੇ ਆਪਣਾ ਐਸੈਟ ਬਣੋ ਸੋਸਾਇਟੀ ਦੇ ਲਈ, ਤਾਂ ਆਪਾਂ ਨੈਚੁਰਲੀ ਹੀ ਇੱਕ ਸੋਨੇ ਦੀ ਚਿੜੀ ਬਣ ਜਾਵਾਂਗੇ ਜੇ ਤੁਸੀਂ ਜ਼ਿੰਮੇਵਾਰੀ ਉਠਾਓਗੇ।
ਸਰ, ਕੀ ਨਾਂ ਹੈ ਜੀ?
ਮੈਂ ਮੈਂਬਰ ਪੰਚਾਇਤ ਇਲਾਹਾਬਾਦ ਤੋਂ ਗੁਰਚਰਨ ਸਿੰਘ ਜੀ ਤੇ
ਬਜਵਾੜਾ ਸਟੇਡੀਅਮ ਦੇ ਵਿੱਚ ਬਹੁਤ ਵੱਡਾ ਟੂਰਨਾਮੈਂਟ ਫੁੱਟਬਾਲ ਦਾ ਕਰਵਾਇਆ ਜਾ ਰਿਹਾ ਤੇ ਕੀ ਗੱਲ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਇਹ ਦੇਖੋ ਜੀ, ਬਹੁਤ ਹੀ ਵੱਡਾ ਉਪਰਾਲਾ ਫਰੈਂਡਸ ਫੁੱਟਬਾਲ ਕਲੱਬ ਬਜਵਾੜਾ ਵਾਲਿਆਂ ਵੱਲੋਂ, ਜੋ ਕਿ 15 ਕੁ ਸਾਲ ਤੋਂ ਇਹ ਲਗਾਤਾਰ ਇਸ ਗਰਾਊਂਡ ਦੇ ਵਿੱਚ ਫੁੱਟਬਾਲ ਟੂਰਨਾਮੈਂਟ ਕਰਾ ਰਹੇ ਆ। ਤੇ ਇਹ ਜਿਹੜਾ ਟੂਰਨਾਮੈਂਟ ਹੈ ਜੀ, ਬਹੁਤ ਹੀ ਦੂਰੋਂ ਦੂਰੋਂ ਟੀਮਾਂ ਖੇਡਣ ਆਉਂਦੀਆਂ ਹੈ। ਇੱਥੇ ਇਸ ਵੇਲੇ ਵੀ 32 ਟੀਮਾਂ ਨੇ ਭਾਗ ਲਿਆ ਜੀ। ਮੇਰੇ ਖਿਆਲ ਇਹ ਹੁਣ ਕੁਆਟਰ ਫਾਈਨਲ ਰਾਊਂਡ ਜਿਹੜਾ ਚੱਲ ਰਿਹਾ ਤੇ ਬਹੁਤ ਵਧੀਆ ਗੱਲ ਆ, ਕਿਉਂਕਿ ਇੱਕ ਤਾਂ ਜਿਹੜੀ ਨੌਜਵਾਨ ਪੀੜ੍ਹੀ ਆ ਉਹ ਨਸ਼ਿਆਂ ਤੋਂ ਮੁਕਤ ਰਹੂਗੀ ਔਰ ਉਹ ਸਪੋਰਟਸਮੈਨਸ਼ਿਪ ਵੱਲ ਨੂੰ ਜਾਏਗੀ, ਠੀਕ ਹੈ ਜੀ। ਦੂਜਾ, ਜਿੱਡੇ ਵੀ ਸਾਡੇ ਸਿਆਣੇ ਬੰਦੇ ਆ, ਉਹਨਾਂ ਲਈ ਵੀ ਮਨੋਰੰਜਨ ਦਾ ਬਹੁਤ ਵਧੀਆ ਸਾਧਨ ਆ। ਤੁਸੀਂ ਦੇਖੋ ਕਿੰਨੀ ਪਬਲਿਕ ਇੱਧਰੋਂ ਉੱਧਰੋਂ ਪਿੰਡਾਂ ਤੋਂ ਇਹ ਮੈਚ ਦੇਖਣ ਆਉਂਦੀ ਆ, ਕਿਉਂਕਿ ਅੱਜ ਦਾ ਜਿਹੜਾ ਯੁੱਗ ਆ, ਅੱਜ ਦਾ ਜਿਹੜਾ ਹੁਣ ਸਮਾਂ ਆ, ਇਹ ਸਾਰਾ ਮੋਬਾਈਲਾਂ ਨੇ ਲੈ ਲਿਆ ਜੀ। ਲੇਕਿਨ ਜੇ ਆਪਾਂ ਮੋਬਾਈਲਾਂ ਤੋਂ ਛੁਟਕਾਰਾ ਪਾਵਾਂਗੇ ਤਾਂ ਫਿਰ ਉਹਦਾ ਇੱਕੋ ਹੀ ਇੱਕ ਸਾਧਨ ਹੈ ਸਪੋਰਟਸਮੈਨ। ਜੇ ਆਪਾਂ ਗੇਮਾਂ ਖੇਡਾਂਗੇ ਕਿਸੇ ਤਰ੍ਹਾਂ ਦੀਆਂ, ਚਾਹੇ ਫੁੱਟਬਾਲ, ਵਾਲੀਬਾਲ ਜਾਂ ਹਾਕੀ, ਕ੍ਰਿਕਟ, ਤਾਂ ਹੀ ਅਸੀਂ ਆਪ ਖੇਡਾਂਗੇ, ਤਾਂ ਹੀ ਬੱਚਿਆਂ ਨੂੰ ਆਪਾਂ ਸੇਧ ਦੇ ਸਕਦੇ ਹਾਂ। ਜਿਹੜੇ ਬੱਚੇ, ਛੋਟੇ ਛੋਟੇ ਬੱਚੇ, ਆਉਣ ਵਾਲੀਆਂ ਪੀੜ੍ਹੀ ਹੈ ਜਿਹੜੀ, ਉਹ ਵੀ ਸਪੋਰਟਸ ਵੱਲ ਆਪਣੇ ਕਦਮ ਵਧਾਏਗੀ। ਸੋ ਮੈਂ ਇਹੀ ਕਹਾਂਗਾ ਕਿ ਬਹੁਤ ਹੀ ਵੱਡਾ ਉਪਰਾਲਾ ਜੀ, ਬਹੁਤ ਵਧੀਆ ਗੱਲ ਆ।
ਇਹ ਫੁੱਟਬਾਲ ਟੂਰਨਾਮੈਂਟ ਦਾ ਫਾਈਨਲ ਮੈਚ ਕਦੋਂ ਆ ਜੀ?
ਇਹ ਜੀ 23 ਮਾਰਚ ਦਿਨ ਐਤਵਾਰ ਨੂੰ, ਪਰਸੋਂ ਨੂੰ ਮਤਲਬ ਇਹ ਫਾਈਨਲ ਮੈਚ ਖੇਡਿਆ ਜਾਣਾ ਜੀ ਇੱਥੇ। ਦੇਖੋ ਹੁਣ ਇਹ ਕੁਆਟਰ ਫਾਈਨਲ ਚੱਲ ਰਿਹਾ, ਸੈਮੀ ਫਾਈਨਲ ਕੱਲ੍ਹ ਹੋਣੇ ਆ ਤੇ ਦੇਖੋ ਕਿਹੜੀ ਕਿਹੜੀ ਟੀਮ ਫਾਈਨਲ 'ਚ ਪਹੁੰਚਦੀ ਹੈ। ਤੇ ਫਾਈਨਲ ਮੈਚ ਜਿੱਤਣ ਵਾਲੀ ਟੀਮ ਨੂੰ, ਜਿਹੜੀ ਪਹਿਲੀ ਟੀਮ ਆ, ਉਹਨੂੰ 31,000 ਰੁਪਈਆ ਇਨਾਮ ਦਿੱਤਾ ਜਾਵੇਗਾ ਤੇ ਜਿਹੜੀ ਸੈਕੰਡ ਪ੍ਰਾਈਜ਼ ਆ ਉਹ ਹੈਗਾ ਜੀ 25,000 ਰੁਪਈਆ। ਇਹ ਸਾਰਾ ਉਪਰਾਲਾ ਜਿਹੜਾ ਹੈ ਜੀ ਸਾਡੇ ਸਾਬਕਾ ਸਰਪੰਚ ਜਿਹੜੇ ਬਿੰਦੂ ਭਾਜੀ ਆ ਬਜਵਾੜੇ ਤੋਂ, ਉਹਨਾਂ ਦੇ ਉਪਰਾਲੇ ਨਾਲ ਹੀ ਹੋ ਸਕਿਆ ਜੀ। ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਜੋ ਇਹਨਾਂ ਨੇ ਸਾਰਿਆਂ ਨੂੰ ਇਸ ਫੁੱਟਬਾਲ ਖੇਡ ਦੇ ਨਾਲ ਜੋੜਿਆ ਹੋਇਆ ਹੈ ਜੀ।